ਵਾਹਿ ਖਾਲਸਾ, ਵਾਹਿ ਫਤਿਹ। ਇਹ Avtar Singh Madopuri YouTube channel, ਤੁਹਾਡਾ ਆਪਣਾ ਤੇ ਚੈਨਲ, ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ, ਸੈਂਟਰ ਗਵਰਨਮੈਂਟ ਦੀਆਂ ਹਦਾਇਤਾਂ ਮੁਤਾਬਕ, ਜੋ ਜੋ ਕਪੂਰਥਲਾ ਤੋਂ ਜਲੰਧਰ ਰੇਲਵੇ ਲਾਈਨ ਫਾਟਕ ਨੰਬਰ ਛੇ ਨਾਗਰਾ ਤੋਂ ਨੰਦਰ ਤੋਂ ਨੰਦਨਪੁਰ ਤੋਂ ਬਰਿਆਣਾ ਨੂੰ ਫਾਟਕ ਗੇਟ ਨੰਬਰ ਛੇ, ਜਿੱਥੇ ਮੁਲਾਜ਼ਮ ਸਰਕਾਰੀ ਤੌਰ 'ਤੇ ਸੈਂਟਰ ਗਵਰਨਮੈਂਟ ਦੇ ਜੋ ਜੋ ਸਰਕਾਰੀ ਹਦਾਇਤਾਂ ਮੁਤਾਬਕ ਜੋ ਬਾ ਕਾਫੀ ਬਹੁਤ ਪੁਰਾਣੇ ਸਫੈਦੇ ਹਨ, ਜੋ ਰੇਲਵੇ ਲਾਈਨ ਜੋ ਸੜਕਾਂ ਦੇ ਉੱਤੇ ਸਥਿਤ ਬਿਜਲੀ ਤਾਰਾਂ ਨੂੰ ਪ੍ਰੋਬਲਮ ਆਉਂਦੀ ਆ, ਗੱਡੀਆਂ ਚੱਲਦੀਆਂ ਨਾ, ਉਹ ਸਰਕਾਰੀ ਮੁਲਾਜ਼ਮ ਉਹ ਇਸ ਵੇਲੇ ਜੋ ਸੜਕ ਦੇ ਸਫੈਦਾ ਡਿੱਗੇ ਹੋਏ ਹਨ, ਉਹਨਾਂ ਦੀ ਸਿਹਤ ਸੰਭਾਲ ਕਰਦੇ ਹੋਏ ਮੁਲਾਜ਼ਮ, ਸਰਕਾਰੀ ਮੁਲਾਜ਼ਮ, ਉਹਨਾਂ ਨੇ ਆਪਣੇ ਸਰਕਾਰੀ ਤੌਰ 'ਤੇ ਜੋ ਸਰਕਾਰ ਦੀਆਂ ਗੱਡੀਆਂ ਹਦਾਇਤਾਂ ਜੋ ਉਹਨਾਂ ਨੂੰ ਮੇਨਟੇਨ ਤਾਰਾਂ ਦੀ ਲੇਨ ਕ- ਜੋ ਸਰਕਾਰੀ ਤੌਰ 'ਤੇ ਗੱਡੀਆਂ ਬਿਜਲੀ ਚੱਲਦੀਆਂ ਹਨ, ਉਹਨਾਂ ਦੇਖ ਰੇਖ ਅੰਦਰ ਜੋ ਪੁਰਾਣੇ ਸਫੈਦੇ ਹਨ, ਉਹਨਾਂ ਨੂੰ ਮੇਨਟੇਨ ਗੱਡੀਆਂ ਚਲਾਉਣ ਵਾਸਤੇ ਆਪਣੇ ਸਰਕਾਰੀ ਤੌਰ 'ਤੇ ਜੋ ਇਹ ਸਫੈਦਿਆਂ ਦੀ ਉਹਨਾਂ ਦੀ ਜਾਣਕਾਰੀ, ਪੁਰਾਣੇ ਸਫੈਦਿਆਂ ਨੂੰ ਕੱਟ ਕੇ ਜੋ ਸੜਕ ਨੂੰ ਬਹਾਲ ਰੱਖਣ ਵਾਸਤੇ ਸ- ਜੋ ਪਬਲਿਕ ਨੂੰ, ਜਨਤਾ ਨੂੰ ਆਉਣ ਵਾਸਤੇ ਕੋਈ ਤੰਗੀ ਨਾ ਹੋਵੇ, ਇਸ ਸੰਬੰਧ ਦੇ ਵਿੱਚ ਅੱਜ ਕਪੂਰਥਲਾ ਤੋਂ ਜਲੰਧਰ ਜੋ ਸੜਕ ਗੇਟ ਨੰਦਨਪੁਰ ਤੋਂ ਬਰਿਆਣਾ ਸੜਕ ਛੇ ਗੇਟ ਨੰਬਰ ਛੇ ਤੇ ਜਿਸ ਮੁਲਾਜ਼ਮ ਤਾਇਨਾਤ ਹਨ, ਉਹ ਉਸ ਵੇਲੇ ਸਾਰੇ ਤੈਨਾਤ ਜੋ ਬਿਜਲੀ ਦਾ ਤਾਰਾਂ ਮੁਲਾਜ਼ਮ ਇਸ ਵੇਲੇ ਮੇਨਟੇਨ ਕਰਨ ਵਾਸਤੇ ਇਹ ਲਾਈਨ ਬੰਦ ਕੀਤੀ ਹੋਈ ਹੈ। ਇਹ ਲਾਈਨ ਦੇ ਵਿੱਚ ਕ੍ਰੇਨ ਵੀ ਚੱਲਦੀ ਹੈ ਆਪ ਸੜਕ ਵਿਹਲੇ ਕਰਨ ਵਾਸਤੇ। ਆਓ, ਜੋ ਸਰਕਾਰੀ ਮੁਲਾਜ਼ਮ ਹਨ ਉਹਨਾਂ ਕੋਲ ਜਾਣ ਕੇ ਲਈਏ ਕਿਸ ਵੇ ਨਾਲ ਕਰਦੇ। ਵਾਹਿ ਖਾਲਸਾ, ਵਾਹਿ ਫਤਿਹ। ਕੀ ਕਹਿਣਾ ਚਾਹੁੰਦੇ ਜੀ ਇਸ ਸੰਬੰਧ 'ਚ?
ਇਹ ਉੱਥੇ ਸਰਕਾਰੀ ਕੰਮ ਚੱਲ ਰਿਹਾ ਜੀ ਰੇਲਵੇ ਦਾ। ਟੈਂਡਰ ਹੋਏ, ਤਾਰ ਦੇ ਉੱਪਰ ਪੇੜ ਗਿਰਦੇ ਆ ਉਹਨਾਂ ਦਾ। ਫਿਰ ਅਸੀਂ ਟੈਂਡਰ ਹੋਇਆ ਸੀਗਾ, ਹੁਣ ਤਾਰਾਂ ਡਾਊਨ ਕਰਕੇ ਫਿਰ ਉਹਨਾਂ ਨੂੰ ਕਟਾਈ ਹੋ ਰਹੀ ਹੈ ਜੀ।
ਜੋ ਸਰਕਾਰੀ ਮੁਤਾਬਕ ਜੋ ਸੈਂਟਰ ਗੌਰਮੈਂਟ ਮੁਲਾਜ਼ਮ ਹਨ, ਉਹ ਇਹ ਜਾਣ ਕੇ ਦਿੱਤੀ ਗਈ ਹੈ ਜੋ ਨਵੀਆਂ ਤਾਰਾਂ ਦਾ ਜਾਲ, ਨਵੀਆਂ ਤਾਰਾਂ ਜੋ ਬਿਜਲੀ ਗੱਡੀਆਂ ਚੱਲਦੀਆਂ ਹਨ, ਉਹਨਾਂ ਵਾਸਤੇ ਜੋ ਸੜਕ ਇਹ ਉਹਨਾਂ ਨੂੰ ਬਹਾਲ ਰੱਖਣ ਵਾਲੀਆਂ ਬਹਾਲ ਰੱਖਣ ਵਾਸਤੇ ਜੋ ਪੁਰਾਣੇ ਸਫੈਦੇ ਹਨ, ਕਾਫੀ ਪੁਰਾਣੇ ਚਾਰਜ ਚੱਲੇ ਆ ਰਹੇ ਹਨ, ਉਹਨਾਂ ਨੂੰ ਕੱਟ ਕੇ ਸੜਕ ਖਾਲੀ ਕਰਨ ਵਾਸਤੇ ਨਵੀਆਂ ਤਾਰਾਂ ਬਹਾਲ ਕਰਦੇ ਹੋਏ ਮੁਲਾਜ਼ਮ ਜਾਣਕਾਰੀ ਦਿੱਤੀ ਹੋਈ। ਆਓ, ਜੋ ਇਹ ਸਫੈਦਾ ਹੈ ਕਾਫੀ ਦੂਰ ਤੱਕ ਮਾਰ ਕੀਤਾ ਹੈ, ਜਿੱਥੇ ਸਰਕਾਰੀ ਤੌਰ ਤੇ ਸਰਕਾਰੀ ਮੁਲਾਜ਼ਮ ਵੀ ਪ- ਪੰਜਾਬ ਪੁਲਿਸ ਦੇ ਪਹੁੰਚੇ ਹਨ। ਉੱਥੇ ਆ ਵੱਖ-ਵੱਖ ਸਰਕਾਰੀ ਤੌਰ ਤੇ ਗੱਡੀਆਂ ਦੇ ਨਾਲ ਜੋ ਕਰੇਨਾਂ ਦੇ ਨਾਲ ਚੱਕਿਆ ਜਾ ਰਿਹਾ ਹੈ। ਇਹ ਕਾਫੀ ਪੁਰਾਣਾ, ਬਹੁਤ ਬਹੁਤ ਮੋਟਾ ਹੈ।
ਜੋ ਤਾਰਾਂ ਜਾਲ ਗੱਡੀ ਦੀ ਜੋ ਬਿਜਲੀ ਲਾਈਨ ਤੇ ਲਾਈਨ ਕਰਦੇ ਹਨ, ਜੋ ਮੁਲਾਜ਼ਮ ਡਿਊਟੀ ਦੇ ਹਨ, ਉਹ ਗੱਡੀਆਂ ਨੂੰ ਕ੍ਰੇਨ ਵੀ ਹੈ ਸਰਕਾਰੀ ਤੌਰ ਤੇ ਤੇ ਦੇਖ ਰਹੇ ਹਾਂ ਅਸੀਂ। ਦੇਖੋ, ਖੰਭੇ ਖਿੱਚਾਂ ਪਾ ਕੇ ਤਾਰੀਆਂ ਤਾਰ ਨਵੀਆਂ ਤਾਰਾਂ ਪਾਈਆਂ ਜਾ ਰਹੀਆਂ ਹਨ, ਜੋ ਜੋ ਯਾਤਰੀ ਹਨ ਗੱਡੀ 'ਚ ਸਫ਼ਰ ਕਰਦੇ ਹਨ, ਉਹਨਾਂ ਕੋਲ ਤੰਗੀ ਨਾ ਆ ਸਕੇ। ਜੋ ਸਰਕਾਰੀ ਹਦਾਇਤਾਂ ਮੁਤਾਬਕ ਸਫੇਦਿਆਂ ਦੀ ਦੇਖ ਰੇਖ ਸਰਕਾਰੀ ਮੁਲਾਜ਼ਮ ਜੋ ਸੈਂਟਰ ਗੌਰਮੈਂਟ ਦੇ। ਦਾਸ Avtar Singh Madopuri YouTube channel ਇਸ ਵੇਲੇ ਨੰਦਨਪੁਰ ਤੋਂ ਬਰਿਆਣਾ ਸੜਕ ਗੇਟ ਨੰਬਰ ਜੋ ਛੇ ਹੈ, ਉੱਥੇ ਕਪੂਰਥਲਾ ਤੋਂ ਜਲੰਧਰ ਜਾਂਦੀ ਸੜਕ ਉਹਨਾਂ ਮੇਨਟੇਨ ਕਰਨ ਵਾਸਤੇ ਸਰਕਾਰੀ ਹਦਾਇਤਾਂ ਮੁਤਾਬਕ ਜੋ ਗੱਡੀ ਜੋ ਬਿਜਲੀ ਨਾਲ ਚੱਲਦੀ ਹੈ, ਉਹਨੂੰ ਰਿਪੇਅਰ ਕਰਨ ਵਾਸਤੇ ਜੋ ਰਸਤੇ ਵਿੱਚ ਕਾਫੀ ਪੁਰਾਣੇ ਸਫੇਦੇ ਪਾਏ ਗਏ ਹਨ, ਉਹਨਾਂ ਗੱਡੀ ਰੁਕਾਵਟ ਹੁੰਦੀ ਹੈ। ਅੱਜ ਸਫੇਦਾ ਡਿੱਗਣ ਦੇ ਕਾਰਨ, ਰੁਕਾਵਟ ਹੋਣ ਦੇ ਕਾਰਨ ਸਰਕਾਰੀ ਅਦਾਲਤ ਮੁਲਾਜ਼ਮ ਜੋ ਹੈ ਜੋ ਆਪਣੇ ਤਾਰਾਂ ਠੀਕ ਕਰਦੇ ਹੋਏ ਤੁਸੀਂ ਦੇਖ ਰਹੇ YouTube channel Avtar Singh Madopuri. ਆਓ ਉਹਨਾਂ ਨਾਲ ਗੱਲਬਾਤ ਕਰੀਏ ਜੋ ਮੁਲਾਜ਼ਮ ਹਨ। ਜੋ ਤਾਰਾਂ ਜੋ ਥੱਲੇ ਨੇ ਤਾਰਾਂ ਜਾਲ ਮੇਨਟੇਨ ਕਰਦੇ ਹੋਏ ਸੈਂਟਰ ਗੌਰਮੈਂਟ ਮੁਲਾਜ਼ਮ ਜੋ ਕਪੂਰਥਲਾ ਤੋਂ ਜਲੰਧਰ ਸੜਕ ਰੇਲਵੇ ਰੇਲ ਚੱਲਦੀ ਹੈ, ਉਹ 'ਤੇ ਪੁਰਾਣੇ ਸਫੇਦੇ ਜੋ ਜੋ ਪਰੇਦੇ ਸਫੇਦੇ ਪਾਏ ਪਾਏ ਹਨ, ਉਹਨਾਂ ਨੂੰ ਜੋ ਰਸਤੇ ਡਿੱਗ ਜਾਂਦੇ ਹਨ, ਆਵਾਜਾਈ ਨੂੰ ਜੋ ਯਾਤਰੀਆਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਸੈਂਟਰ ਗੌਰਮੈਂਟ ਦੇ ਮੁਲਾਜ਼ਮ ਜੋ ਹੈ ਇਸ ਵੇਲੇ ਜੋ ਗੱਡੀ ਦੀ ਤਾਰਾਂ ਜਿਹੜੀਆਂ ਹੈਗੀਆਂ ਜੋ ਬਿਜਲੀ ਨਾਲ ਚੱਲਦੀਆਂ ਹਨ, ਉਹਦੇ ਪੰਜਾਬ ਪੁਲਿਸ ਦੇ ਬੰਦੇ, ਸ- ਸੈਂਟਰ ਗੌਰਮੈਂਟ ਦੇ ਬੰਦੇ ਮੁਲਾਜ਼ਮ ਤਾਇਨਾਤ ਹਨ। ਤੁਸੀਂ ਦੇਖ ਰਹੇ ਹਨ ਗੱਡੀ ਨੂੰ ਚਲਾਉਣ ਵਾਸਤੇ ਸਾਨੂੰ ਔਕੜ ਨਾ ਆਉਣ ਵਾਸਤੇ ਜੋ ਇਸ ਵੇਲੇ ਮੁਲਾਜ਼ਮ ਤਾਇਨਾਤ ਹਨ, ਉਹ ਤਾਰਾਂ ਦਾ ਸਹੀ ਤੈਅ ਪਾਉਣ ਵਾਸਤੇ ਰਸਤੇ ਜੋ ਗੱਡੀ ਨੂੰ ਔਕੜਾਂ ਹੁੰਦੀਆਂ, ਜੋ ਸਫੇਦੇ ਡਿੱਗ ਜਾਂਦੇ ਹਨ, ਸਾਨੂੰ ਪਰੇਸ਼ਾਨ ਨਾ ਹੋਣ ਕਾਰਨ ਇਹ ਗੱਡੀ ਲਾਈਨ ਦੀ ਰਿਪੇਅਰ ਲਾਈਨਾਂ ਨਵੀਆਂ ਪਾਈ ਜਾ ਰਹੇ ਹਨ। ਆਓ ਜੋ ਮੁਲਾਜ਼ਮ ਖੜ੍ਹੇ ਹਨ ਸੈਂਟਰ ਗੌਰਮੈਂਟ ਦੇ, ਉਹਨਾਂ ਨਾਲ ਗੱਲਬਾਤ ਕਰੀਏ। ਸਤਿ ਸ੍ਰੀ ਅਕਾਲ ਜੀ ਸਰ ਜੀ, ਇਹ ਕੰਮ ਕਾਹਦੇ ਵਾਸਤੇ ਚੱਲਣ ਡਿਆ ਜੀ?
ਸਰ, ਪੇੜ ਕਟਿੰਗ ਹੋ ਰਹੀ ਹੈ।
ਅੱਛਾ ਜੀ।
ਹਾਂ, ਪੇੜ ਕਟਿੰਗ ਲਈ।
ਇਹ ਕਿੰਨੇ ਕੁ ਦਿਨ ਚੱਲਣਾ ਜੀ ਇਹ ਕੰਮ?
ਬਸ।
ਆਥੋਰਾਈਜ਼ ਬੰਦੇ ਨਹੀਂ ਹੈ ਗੱਲ ਕਰਨ ਵਾਸਤੇ ਪ੍ਰੈਸ ਨਾਲ, ਸਾਨੂੰ ਆਪਣਾ ਕੰਮ ਕਰ ਲੈਣ ਪਲੀਜ਼। ਤੁਸੀਂ ਆਪਣਾ ਕੰਮ ਕਰੋ, ਸਾਨੂੰ ਆਪਣਾ ਕਰ ਲੈਣ।
ਓਕੇ ਜੀ, ਇਹ ਇੱਕ ਜਿਹੜੀ ਪ੍ਰੈ ਜੋ ਤੁਸੀਂ ਜਾਣਕਾਰੀ ਦਿੱਤੀ ਹੈ, ਜੋ ਪ੍ਰੈਸ ਨਾਲ ਨਹੀਂ ਜਾਣਕਾਰੀ ਦੇਣ ਵਾਸਤੇ ਕੰਨੀ ਕਤਰਾ ਰਿਹਾ ਹੈ ਨਾ ਤੁਸੀਂ ਇਸ ਵੇਲੇ ਜੋ ਮੁਲਾਜ਼ਮ ਆਪ ਜੀ ਕੀ ਡਿਊਟੀ ਤੇ ਕਿਹੜੀ ਤਾਇਨਾਤ ਹਨ ਜੀ ਸਰ ਜੀ?
ਅਸੀਂ ਆਥੋਰਾਈਜ਼ ਨਹੀਂ ਹਾਂ ਦੱਸਣ ਵਾਸਤੇ, ਪਲੀਜ਼ ਤੁਸੀਂ ਆਪਣਾ ਕੰਮ
Okay okay thanks. ਉਹਨਾਂ ਦੱਸਿਆ ਵੀ ਸਾਨੂੰ ਕੋਈ ਸਰਕਾਰ ਪਰਮਿਸ਼ਨ ਨਹੀਂ ਹੈ ਜੋ ਨਿਊਜ਼ ਦੇਣ ਵਾਸਤੇ, ਦੱਸਣ ਵਾਸਤੇ, ਤੁਸੀਂ ਆਪਣੇ ਤੌਰ 'ਤੇ ਬਣਾ ਸਕਦੇ ਆ। ਜੋ ਜੋ ਕਪੂਰਥਲਾ ਤੋਂ ਜੋ ਸੜਕ ਜਲੰਧਰ ਜਾਂਦੀ ਹੈ, ਉਹਨਾਂ ਨੂੰ ਮੇਨਟੇਨ ਕਰਨ ਵਾਸਤੇ ਜੋ ਰਸਤੇ ਸਫੇਦੇ ਡਿੱਗ ਜਾਂਦੇ ਹਨ, ਉਹਨਾਂ ਦੇ ਬਿਜਲੀ ਨੂੰ ਚਲਾਉਣ ਵਾਸਤੇ, ਗੱਡੀ ਚਲਾਉਣ ਵਾਸਤੇ ਇਹ ਤਾਰਾਂ ਰਿਪੇਅਰ ਕਰਦੇ ਹਨ। ਜਾਣਕਾਰੀ ਦਿੰਦੇ ਹੋਏ Avtar Singh Madopuri YouTube channel ਦੇਵ ਦੇ ਸੰਗਤਾਂ ਦੇਖ ਰਹੀਆਂ ਇਸ ਵੇਲੇ। ਇਸ ਸੰਬੰਧ ਵਿੱਚ ਜੋ ਸਰਕਾਰੀ ਹਦਾਇਤਾਂ ਮੁਤਾਬਕ ਜੋ ਕੰਮ ਚੱਲ ਰਿਹਾ ਹੈ, ਜਾਣਕਾਰੀ ਦਿੱਤੀ ਹੈ ਪੰਜਾਬ ਸਰਕਾਰ ਦੇ ਸੈਂਟਰ ਗਵਰਨਮੈਂਟ ਮੁਲਾਜ਼ਮਾਂ ਨੇ, ਇਹ ਇਸ ਲਾਈਨ 'ਤੇ ਪੰਜ ਛੇ ਦਿਨ ਕੰਮ ਚੱਲੇਗਾ, ਪਰ ਇਹ ਨੰਦਨਪੁਰ ਤੋਂ ਜੋ ਨਾਗਰਾ ਬਰਿਆਣਾ ਫਾਟਕ ਛੇ ਨੰਬਰ ਹੈ, ਇਹ ਅੱਜ ਕੁਝ ਸਮੇਂ ਬਾਅਦ ਹੀ ਖੋਲ੍ਹਿਆ ਜਾਵੇਗਾ। ਇਹ ਇਹਦੇ ਵਿੱਚ ਸੈਕੂਲਰ ਜਿਹੜਾ ਪ੍ਰਬੰਧਕ ਕਮੇਟੀ ਨੇ ਜੋ ਮੁਲਾਜ਼ਮ ਜਾਨ ਜਾਣਕਾਰੀ ਦਿੱਤੀ ਗਈ ਹੈ ਵੀ ਇਹ ਅਖਬਾਰਾਂ ਵਿੱਚ ਚਾਹੁੰਦੀ ਹੈ, ਅਖਬਾਰਾਂ ਵਿੱਚ ਵੀ ਆਉਂਦਾ ਹੈ, ਇਹ ਪਹਿਲਾਂ ਪਰਮਿਸ਼ਨ ਹੋ ਕੇ ਸਰਕਾਰ ਨੋਟਿਸ ਕਰਕੇ ਫਿਰ ਪਬਲਿਕ ਨੂੰ ਦੱਸਿਆ ਜਾਂਦਾ ਕਿ ਤਾਂ ਕਿ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਆਵੇ। ਇਸ ਕਰਕੇ ਇਹਨਾਂ ਨੂੰ ਦੱਸਿਆ ਗਿਆ ਵੀ ਕੁਝ ਸਮੇਂ ਬਾਅਦ ਹੀ ਇਹ ਜਿਹੜਾ ਖਾ ਫਾਟਕ ਖੋਲ੍ਹਿਆ ਜਾਵੇਗਾ, ਬਾਕੀ ਇਹ ਲਾਈਨ 'ਤੇ ਕੰਮ ਪੰਜ ਛੇ ਦਿਨ ਚੱਲਿਆ ਜਾਵੇਗਾ। ਜਾਣਕਾਰੀ ਦੇਣ ਵਾਸਤੇ ਪ੍ਰਬੰਧਕ ਕਮੇਟੀ ਦਾ ਜੋ ਸੈਂਟਰ ਗਵਰਨਮੈਂਟ ਮੁਲਾਜ਼ਮ, ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਹੈ Avtar Singh Madopuri ਵੱਲੋਂ, ਜੋ ਉਹਨਾਂ ਆਪਣੀ ਜਾਣਕਾਰੀ ਦਿੱਤੀ ਹੈ ਇਸ ਸੰਬੰਧੀ। ਤੁਸੀਂ ਦੇਖ ਰਹੇ ਹਨ ਕੰਮ ਚੱਲ ਰਿਹਾ ਹੈ, ਕਾਫੀ ਮੁਲਾਜ਼ਮ ਤਾਇਨਾਤ ਹਨ ਡਿਊਟੀ ਪਰ। ਜੋ ਪੁਰਾਣੇ ਸਫੇਦੇ ਹਨ, ਕਾਫੀ ਮੋਟੇ ਹਨ, ਪਾਏ ਗਏ ਹਨ, ਤੁਹਾਨੂੰ ਜੜ੍ਹਾਂ ਦਿਖਾਲਦੇ ਹਨ। ਇਹ ਬੜੀ ਔਖ ਆਉਣ ਜਾਣ ਤੇ ਤੱਕੀ ਹੁੰਦੀ, ਇਹ ਕੱਟੇ ਹੋਏ ਹਨ। ਜੋ ਪੁਰਾਣੇ ਦੇਖੋ ਕਿੰਨੇ ਲੰਮੇ ਲੰਮੇ ਗੱਡੀ ਦੇ ਸੜਕ ਦੇ ਵਿਛੀ ਹੋਏ ਹਨ, ਸੜਕ ਦੇ ਐਨ ਜੋ ਸਫੈਦਾ ਡਿੱਗਿਆ ਸੀ, ਕਾਫੀ ਦੂਰ ਤੱਕ ਖੜਕਾ ਹੋਇਆ ਕਾ ਦੱਸਿਆ ਹੈ। ਦੇਖੋ ਜੋ ਸੜਕ ਕੱਟੇ ਗਏ ਨੇ ਸਫੈਦੇ, ਕਿੰਨੇ ਮੋਟੇ ਆ ਪਾਏ ਗਏ ਨੇ, ਜੜ੍ਹ ਕਿੰਨੀ ਮਜ਼ਬੂਤ ਹੈ। ਜੋ ਬੜੇ ਸੜਕ ਕੱਟੇ ਗਏ ਨੇ ਸੜਕ ਨੂੰ ਪੱਧਰਾ ਕਰਨ ਵਾਸਤੇ ਜੰਗਲਾਤ ਮਹਿਕਮੇ ਮਹਿਕਮੇ ਖੜ੍ਹੇ ਹਨ, ਮੁਲਾਜ਼ਮ ਹਨ, ਸੈਂਟਰ ਗੌਰਮੈਂਟ ਦੇ ਜੋ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਇੱਥੇ ਤਾਇਨਾਤ ਹਨ, ਜੋ ਆਲੇ ਦੁਆਲੇ ਬੱਚੇ ਵੀ ਸ਼ਾਮਲ ਹਨ, ਜੋ ਦੇਖਣ ਵਾਲੇ ਰੌਣਕ ਮੇਲਾ ਦੇਖਣ ਵਾਸਤੇ ਆਏ ਹਨ। ਇਹ ਸੜਕ ਦੇ ਉੱਤੇ ਜੋ ਸਫੈਦਾ ਕਾਫੀ ਕਰੇਨਾਂ ਦੇ ਨਾਲ ਪਾਇਆ ਜਾਂਦਾ, ਜੋ ਕਰੇਨਾਂ ਦੀ ਐਨ ਸਫਾਈ ਕੀਤੀ ਜਾਂਦੀ ਹੈ, ਜੋ ਚੱਕਿਆ ਜਾਂਦਾ ਹੈ। ਦੇਖੋ ਸਫੈਦਾ ਕਿੰਨਾ ਲੰਮਾ ਹੈ, ਸੜਕ ਦੇ ਉੱਤੇ ਐਨ ਪਿਆ, ਜੋ ਗੱਡੀ ਦੇ ਵਿੱਚ ਡਿੱਗ ਜਾਏ ਕਿੰਨੀ ਪੈ ਹੈ ਇਸ ਵੇਲੇ।
ਦੇਖੋ ਪੁਰਾਣਾ ਗੱਡੀ ਦੇ ਸਫੇਦਾ ਦੇਖੋ ਕਿੰਨਾ ਜ਼ਬਰਦਸਤ ਹੈ, ਜੋ ਸੈਂਟਰ ਗੌਰਮੈਂਟ ਦੇ ਮੁਲਾਜ਼ਮ ਸੈਂਟਰ ਗੌਰਮੈਂਟ ਦੇ ਮੁਲਾਜ਼ਮ ਇਹ ਸਫੇਦਾ ਸੜਕ ਦੇ ਉੱਤੇ ਡਿੱਗਣ ਦੇ ਕਾਰਨ ਦੇਖੋ ਕਿੰਨਾ ਸੜਕ ਦਾ ਬੇਸ ਕਿੰਨਾ ਹੈ। ਸੜਕ ਨੂੰ ਮੇਨ ਤੇ ਗੱਡੀ ਚਲਾਉਣ ਵਾਸਤੇ। ਆਓ ਜੋ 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 ਗੱਡੀ ਜੋ ਲਾਈਨਾਂ ਨੂੰ ਮੇਨ ਕਰਨ ਵਾਸਤੇ ਗੱਡੀ ਵੀ ਜੋ ਲਾਈਨਾਂ ਠੀਕ ਕਰਦੇ ਨੇ। ਗੇਟ ਨੰਬਰ ਛੇ ਨੰਦਪੁਰ ਤੋਂ ਸੜਕ। ਇਹ ਛੇ ਨੰਬਰ ਗੇਟ ਹੈ ਜੀ, ਜੋ ਗੱਡੀ ਵੀ ਖੜੀ ਹੈ ਨਾ। ਇਹ ਸਰਕਾਰੀ ਕ੍ਰੇਨ ਲਗਾਉਣ ਵਾਸਤੇ ਫਾਟਕ ਖੋਲ੍ਹਿਆ ਗਿਆ ਹੈ। ਜੋ ਲਾਈਨ ਦੇ ਉੱਤੋਂ ਹੀ ਲਾਈਨ ਦੇ ਉੱਤੋਂ ਹੀ ਮੁਲਾਜ਼ਮ, ਸਰਕਾਰੀ ਮੁਲਾਜ਼ਮ ਹਨ, ਜੋ ਆ ਗੱਡੀ ਵੀ ਰੁਕੀ ਹੋਈ ਹੈ, ਜੋ ਜਾ ਜੇ ਗੱਡੀ ਦਾ ਜੋ ਲੋਕ ਆਉਣੇ ਜਾਣੇ ਪਏ ਕਾਲੀ ਕਰਨ ਵਾਸਤੇ। ਖੁੱਲ੍ਹਣ ਦੇ ਕਾਰਨ ਜੋ ਕੁਝ ਸਮੇਂ ਬਾਅਦ ਖੋਲ੍ਹਿਆ ਗਿਆ ਸੀ ਕੰਮ ਕਰਨੇ ਵਾਸਤੇ। ਇਹ ਜੋ ਜਾਣਕਾਰੀ ਦਿੱਤੀ ਹੈ ਗੇਟਮੈਨ ਨੇ, ਜੋ ਸਰਕਾਰੀ ਹਦਾਇਤਾਂ ਮੁਤਾਬਕ ਇਸ ਲਾਈਨ ਦੇ ਉੱਪਰ ਜੋ ਸਫੇਦੇ ਹਨ ਦਿਖਦੇ ਹਨ, ਕਾਫੀ ਪੁਰਾਣੇ ਪਾਏ ਗਏ ਹਨ, ਜੋ ਗੱਡੀਆਂ ਮੇਨਟੇਨ ਕਰਨ ਵਾਸਤੇ ਫਿਰੋਜ਼ਪੁਰ ਤੋਂ ਜਾਂ ਉੱਪਰੋਂ ਸਰਕਾਰੀ ਹਦਾਇਤਾਂ ਵਾਸਤੇ ਕਾਲ ਆਈਆਂ ਸੀ, ਉਹਨੂੰ ਮੁਲਾਜ਼ਮ ਇਹ ਠੀਕ ਕਰਨ ਵਾਸਤੇ ਲੱਗੇ ਹੋਏ ਹਨ। ਇਹ ਗੇਟ ਕੁਝ ਸਮੇਂ ਬਾਅਦ ਖੋਲ੍ਹਿਆ ਜਾਵੇਗਾ। ਬਾਕੀ ਇਹ ਲਾਈਨ 'ਤੇ ਕੰਮ ਚੱਲ ਜੋ ਜਲੰਧਰ ਤੋਂ ਕਪੂਰਥਲਾ ਤੋਂ ਜਲੰਧਰ ਰੇਲਵੇ ਲਾਈਨ ਜਾਂਦੀ ਹੈ, ਉਸ ਵਾਸਤੇ ਸਰਕਾਰੀ ਤੌਰ ਦੀ ਹਦਾਇਤਾਂ ਮੁਤਾਬਕ ਇਹ ਰਿਪੇਅਰ ਦਾ ਕੰਮ ਚੱਲ ਰਿਹਾ ਹੈ। ਜੋ ਪੁਰਾਣੇ ਸਫੇਦੇ ਪਾਏ ਗਏ ਨੇ, ਉਹਨਾਂ ਨੂੰ ਜੇ ਗੱਡੀ ਦੇ ਵਿੱਚ ਹੁੰਦੀਆਂ ਜੋ ਸਵਾਰੀਆਂ ਹੁੰਦੀਆਂ, ਯਾਤਰੀਆਂ, ਉਹਨਾਂ ਨੂੰ ਨਾ ਪਰੇਸ਼ਾਨੀ ਹੋਣ ਵਾਸਤੇ ਹਾਦਸਾ ਨਾ ਵਾਪਰ, ਇਸ ਕਰਕੇ ਸਰਕਾਰ ਨੇ ਇਹ ਪਲਾਨ ਬਣਾਇਆ ਹੈ। ਇਹ ਜੋ ਮੋਟੇ ਮੋਟੇ ਸਫੇਦੇ ਆ, ਉਹਨੂੰ ਕੱਟ ਕੇ ਜੋ ਇਹਦੀ ਜੋ ਬਿਜਲੀ ਦੀਆਂ ਤਾਰਾਂ ਰਿਪੇਅਰ ਕੀਤੀ ਜਾਵੇ, ਦੋ ਕੰਮ ਇੱਕ ਦੋ ਕੀਤੇ ਜਾਣ। ਇਹ ਤੋਂ ਜਾਣਕਾਰੀ ਦਿੰਦੇ ਹੋਏ Avtar Singh Madho YouTube channel ਅਤੇ ਜਿਨ੍ਹਾਂ ਨੇ ਪ੍ਰਬੰਧਕਾਂ ਨੇ ਇਸ ਚੀਜ਼ ਦੀ ਜਾਣਕਾਰੀ ਦਿੱਤੀ ਆ, ਉਹਨਾਂ ਧੰਨਵਾਦ Avtar Singh Madho YouTube channel ਨੂੰ। ਦੇਖਦੇ ਸੰਗਤਾਂ ਦੇਖ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਇਸ ਸੰਬੰਧ ਵਿੱਚ ਜੋ ਇਹ ਰਸਤੇਦਾਰ ਹਨ, ਉਹਨਾਂ ਕੀ ਕਹਿਣਾ ਚਾਹੁੰਦੇ ਆ, ਕੀ ਕਹਿਣਾ ਚਾਹੁੰਦੇ ਜੀ ਇਸ ਸੰਬੰਧ ਵਿੱਚ?
ਹਾਂਜੀ, ਇਹ।
ਗੌਰਮੈਂਟ ਦਾ ਕੰਮ ਹੈ ਹੁਣ ਜੀ, ਉਹਨਾਂ ਨੇ ਬਸ ਚਲੋ ਪਰੇਸ਼ਾਨੀ ਤਾਂ ਹੈ ਪਬਲਿਕ ਨੂੰ, ਪਰ ਹੁਣ ਉਹਨਾਂ ਉਹਦੇ ਬਾਰੇ ਵੀ ਆਪਾਂ ਕੁਛ ਨਹੀਂ ਕਹਿ ਸਕਦੇ। ਉਹ ਵੀ ਦਰੱਖਤ ਹੁਣ ਲਾਈਨ ਦੇ ਉੱਤੇ ਡਿੱਗ ਗਿਆ ਤਾਂ ਉਹਨੂੰ ਹੁਣ ਸਾਈਡ 'ਤੇ ਕਰਨਾ ਹੀ ਪਏਗਾ।
ਜਾਣਕਾਰੀ ਦਿੱਤੀ ਵੀ ਜੋ ਸਰਕਾਰ ਦਾ ਕੰਮ ਬਿਲਕੁਲ ਦਰੁ- ਦਰੁਸਤ ਹੈ। ਹਮ। ਇਸ ਸੰਬੰਧ 'ਚ ਕੀ ਕਹਿਣਾ ਚਾਹੁੰਦੇ? ਫਾਟਕ ਲੱਗਾ, ਕੀ ਕਹਿਣਾ ਚਾਹੁੰਦੇ ਆ? ਕੰਮ ਦਾ ਰਿਪੇਅਰ ਚੱਲ ਰਿਹਾ, ਕੰਮ ਦਾ ਰਿਪੇਅਰ ਚੱਲ ਰਿਹਾ, ਇਸ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ ਸਰ। ਇਹਦੇ ਬਾਰੇ ਸਰ ਮੈਨੂੰ ਤਾਂ ਪਤਾ ਹੀ ਨਹੀਂ ਹੈ ਸਰ।
ਜੋ ਸੜਕ ਨੂੰ ਅ ਜੋ ਇਹਨਾਂ ਦਾ ਨਾਲ ਨਾਲ ਤਾਰਾਂ ਨਾਲ ਅਗਲਾ ਫਾਟਕ ਜਿਹੜਾ ਸੱਤ ਨੰਬਰ ਗੇਟ, ਉਹਦੇ ਵਿੱਚ ਜਾਂਦੇ ਸੰਗਤਾਂ, ਜੋ ਗੱਡੀਆਂ ਵੀ ਆਉਂਦੀਆਂ। ਆਓ ਜੋ ਗੱਡੀ ਤੇ ਹੈ ਉਹਨਾਂ ਨਾਲ ਗੱਲਬਾਤ ਕਰੀਏ, ਇਸ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਹਨ। ਜੋ ਫਾਟਕ ਲੱਗਾ ਹੈ, ਕੀ ਕਹਿਣਾ ਚਾਹੁੰਦੇ ਆ? ਸਰ ਜੀ, ਇਹ ਫ- ਸਰਕਾਰ ਦਾ ਕੰਮ ਦੇ ਮੁਤਾਬਕ ਸ਼ਾਇਦ ਕੰਮ ਚੱਲ ਰਿਹਾ ਹੈ, ਫਾਟਕ ਬੰਦ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਸਰ ਦੇਖੋ, ਹੁਣ ਸਰਕਾਰ ਆਪਣਾ ਕੰਮ ਕਰੀ ਜਾ ਰਹੀ ਹੈ। ਹੁਣ ਦੇਖੋ, ਹੁਣ ਪਰੇਸ਼ਾਨੀ ਤਾਂ ਹੋ ਹੀ ਰਹੀ ਹੈ ਨਾ ਲੋਕਾਂ ਨੂੰ।
ਉਹ ਕਹਿੰਦੇ ਪਬਲਿਕ ਵਾਸਤੇ ਅਸੀਂ ਪਹਿਲਾਂ ਅਖਬਾਰਾਂ ਵੀ ਕੱਢਿਆ, ਸਾਰੇ ਕੱਢਿਆ, ਇਹ ਥੋੜ੍ਹੇ ਸਮੇਂ ਦੇ ਕਹੇ ਇਹ ਲਾਈਨ ਤੇ ਪੰਜ ਛੇ ਛੇ ਨੰਬਰ ਗੇਟ ਹੈ, ਇਹ ਤੇ ਬੰਦ ਕਰੇ, ਸ਼ਾਮ ਤੱਕ ਖੁੱਲ੍ਹ ਜਾਣਾ। ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਚਲੋ ਜਿਹੜਾ ਸਰਕਾਰ
ਸਰਕਾਰ ਕਰ ਰਹੀ ਹੈ, ਜਿਹੜੀ ਲੋਕਾਂ ਦੀ ਭਲਾਈ ਦੇ ਵਾਸਤੇ ਹੀ ਕਰ ਰਹੀ ਹੈ। ਇਹ ਤਾਂ ਹੈ ਨਹੀਂ ਕਿ ਕੱਲ੍ਹ ਨੂੰ ਚਲੋ ਚੱਲਦੀ ਟ੍ਰੇਨ 'ਤੇ ਪੇੜ ਡਿੱਗ ਜਾਂਦਾ, ਕੁਝ ਉਹਦੀ ਘਟਨਾ ਹੋ ਜਾਂਦੀ, ਜਾਂ ਫਿਰ ਉਹ ਵੀ ਦੋਸ਼ ਤਾਂ ਫਿਰ ਵੀ ਸਰਕਾਰ ਨੂੰ ਹੀ ਜਾਣਾ ਉਹਨੇ।
ਓਕੇ, thank you, ਜਾਣਕਾਰੀ ਦਿੱਤੀ ਆ ਪਰ ਬੜਾ ਅੱਛਾ ਉਹਨਾਂ ਦੱਸਿਆ ਵੀ ਜੋ ਵੀ ਜਾਣਕਾਰੀ ਦਿੱਤੀ ਗਈ ਆ ਵੀ ਜੋ ਅਸੀਂ ਕੋਈ ਹਾਦਸਾ ਹੋ ਜਾਏ ਫਿਰ ਵੀ ਸਰਕਾਰ ਨੂੰ ਜਾਣਾ ਹੈ, ਜਾਣਕਾਰੀ ਦਿੱਤੀ ਹੈ ਨੇ। ਆਪਦਾ ਨਾਂ ਦੱਸਿਆ ਜਾਵੇ, ਕਿੱਥੋਂ ਦੱਸਿਆ ਜੀ ਤੁਸੀਂ?
ਜੀ ਅਮਿਤ ਤੇ ਅਜੇ।
ਅਜਮਤ ਅਮਿਤ।
ਹਾਂਜੀ ਹਾਂਜੀ, ਜਲੰਧਰ ਤੋਂ ਹੀ ਹੈ ਜੀ।
ਜਲੰਧਰ ਤੋਂ ਓਕੇ।
ਹਾਂਜੀ ਹਾਂਜੀ।